ਹੁਣ ਅੱਗੇ ਗੁਰੂ ਮਹਾਰਾਜ ਸਾਹਿਬ ਜੀ ਭਾਈ ਮਰਦਾਨੇ ਦਾ ਸਰੀਰ ਖੁਰਮੇ ਸ਼ਹਿਰ 'ਚ ਜਾ ਕੇ ਚੜ੍ਹਾਈ ਕਰਨ ਲੱਗਿਆ। ਉਸ ਵੇਲੇ ਮਰਦਾਨੇ ਨੂੰ ਸੁਪਨਾ ਆਇਆ ਇੱਕ ਦਿਨ ਅੱਗੋਂ ਕਿ ਜਿਹੜੇ ਦੱਬੇ ਜਾਂਦੇ ਉਹਨਾਂ ਨੂੰ ਫੇਰ ਸਾੜਦਾ, ਉਹਨਾਂ ਨੂੰ ਦੁਬਾਰਾ ਸਾੜਿਆ ਜਾਂਦਾ ਹੈ। ਇਹ ਮਰਦਾਨੇ ਨੇ ਮਹਾਰਾਜ ਦੇ ਕੋਲੇ ਸੰਕਲਪ ਆਪਣਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਮੇਰਾ ਤਾਂ ਸੰਸਕਾਰ ਕਰਿਓ। ਕਹਿਣ ਲੱਗੇ, ਭਾਈ ਮਰਦਾਨੇ, ਚੰਗਾ, ਸਾਡੇ ਸਿਰ ਤੇ ਬੋਝ ਆ ਤੇਰਾ, ਜਿਵੇਂ ਤੂੰ ਕਹੇਂਗਾ ਉਸੇ ਤਰ੍ਹਾਂ ਕਰਾਂਗੇ। ਇਹ ਮਹਾਰਾਜ, ਮੈਂ ਦੁਬਾਰਾ ਪਲੀਤ ਹੋ ਕੇ ਫੇਰ ਸੜਨਾ ਨਹੀਂ ਚਾਹੁੰਦਾ, ਇਉਂ ਕਿਰਪਾ ਕਰੋ ਸੱਚੇ ਪਾਤਸ਼ਾਹ। ਜਿਵੇਂ ਆਪ ਨੇ ਕਿਹਾ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ, ਘੜ ਭਾਂਡੇ ਟੇਕਿਆਂ ਜਲਦੀ ਕਰੇ ਪੁਕਾਰ, ਜਲ ਜਲ ਰੋਵੈ ਉਪੜੀ ਝਰ ਝਰ ਪਵੈ ਅੰਗਿਆਰ। ਇਸ ਤਰ੍ਹਾਂ ਮਹਾਰਾਜ ਮੈਂ ਨਾ ਸੜਦਾ ਫਿਰਾਂ, ਮੇਰੇ ਤੇ ਕਿਰਪਾ ਕਰੋ। ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਕਿਹਾ, ਮਰਦਾਨਿਆ, ਸਾਡੇ ਸਿਰ ਤੇ ਬੋਝ ਹੈ ਭਾਈ, ਦੱਸ। ਭਾਈ ਮਨੀ ਸਿੰਘ ਨੇ ਤਾਂ ਲਿਖਿਆ ਕਰਤਾਰਪੁਰ ਸਾਹਿਬ 'ਚ ਭਾਈ ਮਰਦਾਨੇ ਨੇ ਸਰੀਰ ਛੱਡਿਆ ਬੇਈਂ ਦੇ ਕਿਨਾਰੇ ਤੇ, ਅਤੇ ਹੋਰ ਤਵਾਰੀਖਾਂ ਵਾਲਿਆਂ ਨੇ ਇਹ ਲਿਖਿਆ ਹੈ ਕਿ ਖੁਰਮੇ ਸ਼ਹਿਰ ਵਿੱਚ ਭਾਈ ਮਰਦਾਨੇ ਜੀ ਦੀ ਔਲਾਦ ਵਸਦੀ ਹੈ। ਉੱਥੇ ਜਦੋਂ ਗਏ, ਮਰਦਾਨਾ ਕਹਿਣ ਨੂੰ ਕਿਹਾ, ਪੁੱਛਿਆ, ਮਹਾਰਾਜ ਕਿਉਂ ਮਰਦਾਨਿਆ ਕੀ ਹਾਲਤ ਹੈ? ਕਹਿੰਦੇ, ਮਹਾਰਾਜ ਮੇਰੀ 8 ਪਹਿਰ ਉਮਰ ਰਹਿ ਗਈ ਹੈ। ਚੰਗੇ ਮਹਾਰਾਜ ਕਹਿੰਦੇ, ਚੱਲ ਬਾਜ਼ਾਰ 'ਚ ਤੈਨੂੰ ਖਵਾ ਪਿਆ ਲਈਏ ਕੁਛ। ਬਾਜ਼ਾਰ 'ਚ ਜੋ ਇਹ ਤੇਰਾ ਖੁਰਾਕ ਸੀ ਮਹਾਰਾਜ ਰਹਿੰਦੀ, ਇਹ ਭੋਜਨ ਛਕ ਲੈ। ਉਸ ਨੂੰ ਛਕਾ ਕੇ ਲਿਆ ਕੇ ਬਾਹਰ ਖੁਰਮੇ ਸ਼ਹਿਰ ਤੋਂ ਬੈਠ ਗਏ। ਭਾਈ ਮਰਦਾਨਾ ਜੀ ਨੂੰ ਪੁੱਛਿਆ ਕਿ ਮਰਦਾਨਾ ਕੀ ਹਾਲਤ ਹੈ? ਮਹਾਰਾਜ ਮੇਰੀ ਤਿਆਰੀ ਹੈ, ਹੁਣ ਸੱਚੇ ਪਾਤਸ਼ਾਹ 11 ਸਾਹ ਰਹਿੰਦੇ ਆ। ਸੁਣ ਕੇ ਮਹਾਰਾਜ ਨੇ ਕਿਹਾ, ਭਾਈ ਬਾਲਿਆ ਗਿਣ ਇਹਦੇ ਸਾਹ। ਗਿਣਨ ਲੱਗਾ, 11ਵੇਂ ਸਾਹ ਤੋਂ ਬਾਅਦ ਸਾਹ ਨਹੀਂ ਆਇਆ। ਮਰਦਾਨੇ ਦਾ ਸਰੀਰ ਪੂਰਾ ਹੋ ਗਿਆ। ਸਾਰੀ ਉਮਰ ਵੇਖੋ ਲਾਲਚ ਨਹੀਂ ਮਰਾਸੀਆਂ ਨੂੰ ਕੀਤਾ, ਮੋਹ ਛੱਡ ਕੇ ਗੁਰੂ ਸਾਹਿਬ ਨੇ ਇੱਕ ਵਾਰੀ ਪੂਜਾ ਇਹਦੀ ਕਰਾਈ ਸੀ, ਉਦੋਂ ਬਾਅਦ ਸੋਨੇ ਦੀ ਧਰਤੀ 'ਚ ਲਈ ਫਿਰਦੇ ਰਹੇ, ਹੀਰਿਆਂ ਜਵਾਹਰਾਤਾਂ 'ਚ ਮਹਾਰਾਜ ਲੈ ਕੇ ਗਏ, ਕਿਤੇ ਲਾਲਚ ਨਹੀਂ ਕੀਤਾ ਮਰਦਾਨੇ ਨੇ। ਨਿਰਾਸ਼ਾ ਹੋ ਕੇ ਗੁਰੂ ਸਾਹਿਬ ਨਾਲ ਸੇਵਕ ਬਣ ਕੇ ਰਿਹਾ। ਧੰਤਾ ਦੇ ਯੋਗ ਆਪਣਾ ਜਨਮ ਕਰਕੇ ਗੁਰੂ ਸਾਹਿਬ ਦੀ ਜੋਤ ਵਿੱਚ ਲੀਨ ਹੋ ਗਿਆ। ਇਸ ਪ੍ਰਕਾਰ ਭਾਈ ਮਰਦਾਨੇ ਦੀ ਸਾਧ ਸੰਗਤ ਜੀ ਗਤੀ ਗੁਰੂ ਸਾਹਿਬ ਨੇ ਕੀਤੀ। ਤੇ ਇੱਕ ਆਪਣਾ ਚਾਦਰਾ ਉਹਦਾ ਲਾਹਿਆ, ਇੱਕ ਭਾਈ ਬਾਲੇ ਦਾ, ਦੋਵੇਂ ਚਾਦਰੇ ਲੈ ਕੇ ਇਸ਼ਨਾਨ ਕਰਾ ਕੇ ਮਰਦਾਨੇ ਦਾ ਸਰੀਰ ਸੰਸਕਾਰ ਦਿੱਤਾ। ਤੇ ਫੇਰ ਮਹਾਰਾਜ ਨੇ ਕਿਹਾ, ਖੁਰਮੇ ਸ਼ਹਿਰ ਵਿੱਚ ਮਰਦਾਨੇ ਦੇ ਪੁੱਤ ਨੂੰ ਸਾਨੂੰ ਯੋਗ ਹੈ ਇੱਥੇ ਬਿਠਾਉਣਾ ਚਾਹੀਦਾ। ਨਨਕਾਣੇ ਸਾਹਿਬ ਦੇ ਵਿੱਚ ਮਹਾਰਾਜ ਸਾਹਿਬ ਆਏ, ਆਪ ਭਾਈ ਬਾਲੇ ਦੇ ਖੂਹ ਦੇ ਉੱਤੇ ਬੈਠ ਕੇ ਚੰਦਰਭਾਨ ਦੇ, ਇਹਦੇ ਪਿਤਾ ਦੇ, ਤੇ ਸ਼ਾਹਜ਼ਾਦੇ ਨੂੰ ਬੁਲਾਇਆ। ਸ਼ਾਹਜ਼ਾਦੇ ਨੇ ਪੁੱਛਿਆ, ਮੇਰਾ ਪਿਤਾ ਕਿੱਥੇ ਆਇਆ ਨਹੀਂ? ਭਾਈ ਬਾਲੇ ਨੇ ਕਿਹਾ, ਗੁਰੂ ਸਾਹਿਬ ਸਾਰੇ ਗੱਲ ਦਾ ਉੱਤਰ ਦੇਣਗੇ, ਚੱਲ ਬਾਹਰ।
ਬਾਹਰ ਜਦੋਂ ਆਇਆ ਸ਼ਾਹਜ਼ਾਦਾ, ਮਰਦਾਨੇ ਦੇ ਪੁੱਤਰ ਦਾ ਨਾਮ ਸਜਾਦਾ ਸੀ, ਉਸ ਨੂੰ ਕਿਹਾ ਵੀ ਤੇਰੇ ਪਿਤਾ ਦੀ ਉਮਰ ਪੂਰੀ ਹੋ ਗਈ, ਉਹ ਚੜ੍ਹਾਈ ਕਰ ਗਿਆ, ਤੂੰ ਦੱਸ ਕਿਹਾ ਜਿਹਾ ਸਿਰੋਪਾਉ ਲੈਣਾ? ਮਹਾਰਾਜ, ਜਿਹਾ ਜਿਹਾ ਮੇਰੇ ਪਿਤਾ ਨੂੰ ਸਿਰੋਪਾਉ ਦਿੱਤਾ ਹੈ। ਮਹਾਰਾਜ ਨੇ ਕਿਹਾ ਤਾਂ ਸੰਸਕਾਰ ਦਾ ਸਿਰੋਪਾਉ ਲਿਆ, ਤੁਸੀਂ ਸਾਰੀ ਅੰਸ਼ ਦੇ ਲੋਕ ਜਿੰਨੇ ਸੰਸਕਾਰ ਕਰਿਆ ਕਰਿਓ। ਇਹ ਬਚਨ ਮਨ ਸਤ ਵਚਨ ਮਹਾਰਾਜ ਕਹਿੰਦੇ ਚੱਲ ਫਿਰ ਤੈਨੂੰ ਉਸ ਥਾਂ ਵਿੱਚ ਤੇਰਾ ਉੱਥੇ ਟਿਕਾਉਣਾ। ਕਹਿੰਦੇ ਜੀ ਮੈਨੂੰ ਪ੍ਰਦੇਸ਼ 'ਚ ਕੋਈ ਜਾਣਦਾ ਨਹੀਂ। ਮਹਾਰਾਜ ਕਹਿੰਦੇ ਸਾਰੇ ਲੋਕ ਤੇਰੀ ਪੂਜਾ ਕਰਿਆ ਕਰਨਗੇ, ਚੱਲ ਤੈਨੂੰ ਉੱਥੇ ਚੱਲਣਾ। ਸੁਣ ਕੇ ਨਾਲ ਹੋ ਲਿਆ। ਜਦੋਂ ਗਏ ਸਾਧ ਸੰਗਤ ਜੀ, ਰਸਤੇ ਵਿੱਚ ਤੁਲੰਬਾ ਸ਼ਹਿਰ ਸੀ ਇੱਕ। ਤੁਲੰਬੇ ਸ਼ਹਿਰ ਦੇ ਉੱਤੇ ਜਦੋਂ ਗਏ, ਉਸ ਜਗ੍ਹਾ 'ਤੇ ਇੱਕ ਸੱਜਣ ਠੱਗ ਸੀ। ਸੱਜਣ ਠੱਗ ਜਿਹੜਾ ਸੀ, ਇਹ ਧਰਮਸ਼ਾਲਾ ਬਣਾਈ ਹੋਈ ਸੀ, ਇੱਕ ਠਾਕੁਰ ਦੁਆਰਾ ਬਣਾਇਆ ਸੀ, ਮਸਜਿਦ ਬਣਾਈ ਸੀ। ਜਿਹੇ ਜਿਹੇ ਲੋਕ ਆਇਆ ਕਰਨ, ਉਹਨਾਂ ਠੱਗੀ ਮਾਰ ਕੇ ਖੋਹ ਕੇ ਉਹਦੇ ਬਸਤਰ ਲਾਹ ਲੈਣੇ, ਸਭ ਕੁਝ ਧਨ ਖੋਹ ਲੈਣਾ, ਮਾਰ ਦੇਣਾ। ਇਸ ਪ੍ਰਕਾਰ ਦੀ ਹਾਲਤ ਸੀ ਇਸ ਦੀ। ਇਸ ਨਗਰ 'ਚ ਇਹਦਾ ਉਧਾਰ ਵੀ ਕਰਨਾ ਸੀ। ਮਹਾਰਾਜ ਸਾਹਿਬ ਜਦੋਂ ਗਏ ਤੁਲੰਬੇ ਸ਼ਹਿਰ ਵਿੱਚ, ਤੇ ਸ਼ਾਹਜ਼ਾਦਾ ਕਹਿੰਦਾ ਮਹਾਰਾਜ ਮੈਂ ਪਾਣੀ ਪੀ ਆਵਾਂ। ਮਹਾਰਾਜ ਕਹਿੰਦੇ ਤੂੰ ਪਾਣੀ ਰਹਿਣ ਦੇ। ਨਹੀਂ ਜੀ, ਮੈਂ ਪੀ ਕੇ ਹੁਣੇ ਰਲਦਾ। ਇਉਂ ਕਹਿ ਕੇ ਚਲਿਆ ਗਿਆ। ਜਾ ਕੇ ਪਾਣੀ ਮੰਗਿਆ, ਵੈਸ਼ਨੋ ਜੀ ਧਰਮਸ਼ਾਲਾ 'ਚ ਬੈਠਾ ਸੀ। ਇਹਨੇ ਕਿਹਾ ਬੜਾ ਪਾਣੀ ਜਿੰਨਾ ਚਾਹੇ। ਤੇਰੇ ਕਹਿੰਦੇ ਰੇਸ਼ਮੀ ਲੀੜੇ ਪਾਏ ਐ। ਕਹਿੰਦਾ ਹਾਂ, ਮੇਰਾ ਜਜਮਾਨ ਤਰਲੋਕੀ ਦਾ ਮਾਲਕ ਹੈ। ਕਹਿੰਦੇ ਅੱਛਾ, ਲਓ ਵੀ ਇਹ ਤਰਲੋਕੀ ਦੇ ਮਾਲਕ ਜਜਮਾਨ ਦਾ ਇਹ ਗਵੱਈਆ ਹੈ, ਐਂ ਕਰੋ ਇਹਨੂੰ ਚੰਗਾ ਤਰ੍ਹਾਂ ਇਹਨੂੰ ਜਲ ਪਾਣੀ ਛਕਾਓ। ਮਤਲਬ ਸੈਂਤ ਕੀਤੀ। ਉਹ ਆਦਮੀਆਂ ਨੇ ਇਹਨੂੰ ਪਕੜ ਕੇ ਅੰਦਰ ਲੈ ਕੇ ਭੋਰੇ ਦੇ ਸਾਰੇ ਲੀੜੇ ਲਾਹ ਲਏ ਰੇਸ਼ਮ ਦੇ, ਲਾਹ ਕੇ ਮੁਸ਼ਕਾਂ ਦੇ ਲਈਆਂ। ਕਹਿੰਦੇ ਹੋਰ ਦੱਸ ਧਨ ਕਿੱਥੇ ਹੈ? ਕਹਿੰਦਾ ਮੇਰੇ ਕੋਲੇ ਧਨ ਕਿੱਥੇ ਹੈ? ਇੱਧਰ ਗੁਰੂ ਸਾਹਿਬ ਕਹਿੰਦੇ ਬਾਲਿਆ ਵੀ ਸਜਾਦਾ ਦਾ ਪਿਓ ਵਾਂਗੂ ਪਕੜਿਆ ਗਿਆ, ਜਿਵੇਂ ਉਹ ਤ੍ਰਿਆ ਰਾਜ ਵਿੱਚ ਪਕੜਿਆ ਗਿਆ ਸੀ। ਚਲੋ ਉਹਨੂੰ ਛੁਡਾਈਏ, ਨਾਲ ਲਏ ਦੀ ਲਾਜ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਆ ਗਏ। ਕਹਿੰਦੇ ਸੱਜਣਾ ਸਾਡਾ ਇੱਕ ਪਾਣੀ ਪੀਣ ਆਇਆ ਸੀ ਇੱਥੇ। ਕਹਿੰਦੇ ਜੀ ਇੱਥੇ ਤਾਂ ਕੋਈ ਨਹੀਂ ਆਇਆ। ਕਹਿੰਦੇ ਓਏ ਤੇਰਾ ਕਾਲਾ ਮੂੰਹ ਹੋ ਜੇ ਸੱਜਣਾ, ਤੂੰ ਝੂਠ ਬੋਲਦਾ। ਲੈ ਮਰਦਾਨ ਭਾਈ ਬਾਲਿਆ, ਲਿਆ ਇਹਦਾ ਕਾਲਾ ਮੂੰਹ ਕਰ ਵੈਸ਼ਨੋ ਦਾ, ਜਾਂ ਲਿਆ ਅੰਦਰ ਆ ਭੋਰੇ ਦੇ ਚ ਇਹਨੂੰ ਬੈਠੇ ਲਈ। ਸ਼ਾਹਜ਼ਾਦੇ ਨੂੰ ਮੁਸ਼ਕਾਂ ਦਿੱਤੀਆਂ ਗਈਆਂ, ਉਸੇ ਤਰ੍ਹਾਂ ਲਿਆਏ, ਬਸਤਰ ਲਾਹ ਲਏ। ਮਹਾਰਾਜ ਕਹਿੰਦੇ ਬਸਤਰ ਕਿਉਂ ਲਾਹ ਲਏ ਤੇਰੇ? ਅਕੇ ਮਹਾਰਾਜ ਜਿਹੜਾ ਸੱਜਣ ਠੱਗ ਬੈਠਾ ਹੈ, ਇਸ ਦੀ ਕਰਤੂਤ ਹੈ। ਸੁਣ ਕੇ ਫਿਰ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਤੇ ਇਹਦੀ ਕਲਿਆਣ ਕੀਤੀ ਹੈ, ਇਹਨੂੰ ਭੈੜੇ ਕੰਮ ਤੋਂ ਹਟਾਇਆ। ਇਉਂ ਕਈ ਆਦਮੀ ਉੱਤੋਂ ਪਰਦੇ ਪੋਸ਼ੀ ਨਾ ਕਰਕੇ ਚੰਗੇ ਆਦਮੀ ਬਣ ਕੇ ਅੰਦਰੋਂ ਭੈੜੇ ਆਚਾਰ ਕਰਦੇ ਹੈ। ਉਹਨਾਂ ਨੂੰ ਸਿੱਖਿਆ ਦੇਣ ਵਾਸਤੇ ਗੁਰੂ ਸਾਹਿਬ ਜੀ ਦਾ ਇਹ ਪਵਿੱਤਰ ਸ਼ਬਦ ਹੈ। ਉਹ ਤੁਲੰਬੇ ਸ਼ਹਿਰ ਵਿੱਚ ਸੱਜਣ ਠੱਗ ਨੂੰ ਸੱਚੇ ਪਾਤਸ਼ਾਹ ਨੇ ਜਿਵੇਂ ਉਪਦੇਸ਼ ਦੇ ਕੇ ਨਿਹਾਲ ਕੀਤਾ, ਉਹ ਸੁਣੋ।